ਸਾਕਤ ਹਰ ਰਸ ਸਾਦ ਨ ਜਾਣਿਆ, ਤਿਨ ਅੰਤਰ ਹਉਮੈ ਕੰਡਾ ਹੇ। ਸਾਕਤਾਂ ਨੂੰ ਗੁਰਬਾਣੀ ਦਾ ਜਿਹੜਾ ਰਸ ਹੈ, ਉਹਦੇ ਸਵਾਦ ਦਾ ਪਤਾ ਹੀ ਨਹੀਂ ਲੱਗ ਸਕਦਾ। ਕਿਉਂ ਨਹੀਂ ਲੱਗ ਸਕਦਾ? ਕਹਿੰਦੇ ਬਈ ਤਿਨ ਅੰਤਰ ਹਉਮੈ ਕੰਡਾ ਹੈ, ਉਹਨਾਂ ਦੀ ਧੌਣ ਦੇ ਵਿੱਚ ਕਹਿੰਦੇ ਬਈ ਹੰਕਾਰ ਦਾ ਕਿੱਲਾ ਗੱਡਿਆ ਹੋਇਆ ਹੈ। ਕਿਉਂ? ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇਕ ਠਾਏ। ਹਉਮੈ, ਜਿੱਥੇ ਹਉਮੈ ਆ ਉੱਥੇ ਨਾਮ ਨਹੀਂ, ਜਿੱਥੇ ਨਾਮ ਹੈ ਉੱਥੇ ਹਉਮੈ ਨਹੀਂ। ਸੋ ਇਹ ਬਾਣੀ ਦਾ ਜਿਹੜਾ ਆਨੰਦ ਹੈ, ਕੌਣ ਮਾਣ ਸਕਦੇ ਨੇ ਬਈ? ਜਿਨ੍ਹਾਂ ਦੇ ਉੱਤੇ ਹਰੀ ਪਰਮੇਸ਼ਰ ਵਾਹਿਗੁਰੂ ਅਕਾਲ ਪੁਰਖ ਦੀ ਕਿਰਪਾ ਹੈ, ਉਹੀ ਇਸ ਆਨੰਦ ਨੂੰ ਮਾਣ ਸਕਦੇ ਨੇ। ਉਸ ਦੀ ਕਿਰਪਾ ਤੋਂ ਬਿਨਾਂ ਇਹ ਆਨੰਦ ਮਾਣਿਆ ਨਹੀਂ ਜਾ ਸਕਦਾ। ਇਹ ਤੇ ਇੱਕ ਸਾਰੀ ਪਿਆਰ ਦੀ ਖੇਡ ਹੈ, ਇੱਕ ਭਾਵਨਾ ਦੀ ਖੇਡ ਹੈ। ਸਤਿਗੁਰੂ ਤੇ ਵੇਖਦਾ ਕਿ ਮੇਰੇ ਪਿਆਰੇ ਨੂੰ ਮੇਰੇ ਤੇ ਕਿੰਨੀ ਕੁ ਸਰਧਾ ਹੈ, ਕਿੰਨੀ ਕੁ ਮੇਰੇ ਤੇ ਭਾਵਨਾ ਰੱਖਦਾ ਹੈ। ਗੋਬਿੰਦ ਭਉ ਭਗਤ ਕਾ ਭੁੱਖਾ, ਉਹ ਤੇ ਪਿਆਰ ਦਾ ਭੁੱਖਾ ਹੈ, ਉਹ ਤੇ ਪ੍ਰੇਮ ਦਾ ਭੁੱਖਾ ਹੈ। ਗੁਰੂ ਪਿਆਰਿਓ, ਸਤਿਗੁਰੂ ਤੇ ਸਾਡੀ ਭਾਵਨਾ ਵੇਖਦੇ ਨੇ। ਉਹ ਵੇਖਦੇ ਨੇ ਕਿ ਇਹ ਗੁਰਸਿੱਖ ਮੈਨੂੰ ਕਿੰਨਾ ਕੁ ਪਿਆਰ ਕਰਦਾ ਹੈ। ਸਰਧਾ ਨੂੰ, ਭਾਵਨਾ ਨੂੰ ਹੀ ਫਿਰ ਭਾਗ ਲੱਗਦੇ ਨੇ। ਸਾਚ ਕਹੂੰ ਸੁਣ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪਾਇਆ ਕਿੰਨਾਂ ਨੇ ਆ ਪਿਆਰਿਓ? ਜਿਨ੍ਹਾਂ ਨੇ ਪ੍ਰੇਮ ਕੀਤਾ ਹੈ। ਜਿਨ੍ਹਾਂ ਨੇ ਪ੍ਰੇਮ ਨਹੀਂ ਕੀਤਾ, ਉਹਨਾਂ ਨੇ ਹਰੀ ਪਰਮੇਸ਼ਰ ਵਾਹਿਗੁਰੂ ਨੂੰ ਨਹੀਂ ਪਾਇਆ। ਇਹ ਪਾ ਗਏ ਬਾਬਾ ਫਰੀਦ ਸਾਹਿਬ ਵਰਗੇ, ਭਗਤ ਕਬੀਰ ਸਾਹਿਬ ਵਰਗੇ, ਬਾਬੇ ਰਵਿਦਾਸ ਵਰਗੇ ਪਾ ਗਏ, ਸਾਡੇ ਤੋਂ ਨਹੀਂ ਪਾਇਆ ਜਾਣਾ। ਅਸੀਂ ਤੇ ਮੇਰੇ ਵਰਗੇ ਤੇ ਕਈ ਕੱਲੀਆਂ ਗੱਲਾਂ ਵਾਲੇ ਨੇ, ਇੱਕ ਫਿਰੇ ਘਨੇਰੇ ਕਰੇ ਗੱਲਾਂ, ਗੱਲੀਂ ਕਿਨੇ ਨਾ ਪਾਇਆ, ਗੱਲਾਂ ਨਾਲ ਨਹੀਂ ਪਾਇਆ ਜਾ ਸਕਦਾ। ਇਹ ਤੇ ਮੂੰਦ ਲਈਏ ਦਰਵਾਜ਼ੇ, ਵਾਜੀ ਵਾਲੇ ਅਨਹਦ ਵਾਜੇ। ਅਨਹਦ ਜਿਹੜੇ ਨਾਦ ਨੇ, ਇਹ ਫੇਰ ਸੁਣਦੇ ਨੇ ਜਿਨ ਦਰਵਾਜ਼ੇ ਮੁੰਦੇ ਹੋਣ। ਨੌ ਦਰਵਾਜ਼ੇ ਮਹਾਰਾਜ ਨੇ ਸਰੀਰ ਦੇ ਦੱਸੇ ਨੇ, ਜੇ ਉਹ ਸਾਰੇ ਦਰਵਾਜ਼ੇ ਮੁੰਦੇ ਹੋਣ ਪਿਆਰਿਓ, ਫੇਰ ਅਨਹਦ ਨਾਦ ਸੁਣਦਾ ਹੈ। ਇਹ ਤੇ ਰੋਮ ਰੋਮ ਵਿੱਚ ਜਦੋਂ ਚੱਲਦਾ ਹੈ ਅੰਮ੍ਰਿਤ ਰਸ, ਗੁਰਮੁਖ ਰੋਮ ਰੋਮ ਹਰ ਧਿਆਵੈ। ਉਹ ਜਦੋਂ ਰੋਮ ਰੋਮ ਦੇ ਵਿੱਚ ਆਵਾਜ਼ਾਂ ਆਉਣ ਲੱਗ ਜਾਂਦਾ ਸਤਿਨਾਮ ਵਾਹਿਗੁਰੂ ਦਾ, ਫਿਰ ਹਰ ਜਨ ਹਰ ਅੰਤਰ ਨਹੀਂ, ਨਾਨਕ ਸਾਚੀ ਮਾਨ। ਫਿਰ ਹਰੀ ਔਰ ਹਰੀ ਦੇ ਜਨਾਂ ਵਿੱਚ ਆਪੋ ਵਿੱਚ ਹੀ ਕੋਈ ਵੀ ਫਰਕ ਨਹੀਂ ਰਹਿੰਦਾ। ਕਬੀਰ ਰਾਮ ਕਬੀਰਾ ਏਕ ਭਏ ਹੈ, ਕੋਇ ਨਾ ਸਕੈ ਪਛਾਨੀ। ਉਹਨਾਂ ਨੂੰ ਪਿਆਰਿਓ ਫਿਰ ਕੋਈ ਪਛਾਣ ਨਹੀਂ ਸਕਦਾ। ਕਿਉਂ ਬਈ? ਉਹ ਤੇ ਇੱਕਮਿਕ ਹੋ ਜਾਂਦੇ ਨੇ। ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਉਹ ਪਿਆਰਿਓ, ਗੁਰੂ ਤੋਂ ਬਿਨਾਂ ਕੋਈ ਗਿਆਨ ਹੋ ਹੀ ਨਹੀਂ ਸਕਦਾ। ਇਹ ਤੇ ਗਿਆਨ ਵੀ ਫੇਰ ਹੋਵੇਗਾ ਜੇ ਉਹ ਬਖਸ਼ਿਸ਼ ਕਰੇਗਾ। ਜਿਸ ਨੂੰ ਬਖਸ਼ ਲੇ ਮੇਰੇ ਪਿਆਰੇ, ਸੋ ਜਸ ਤੇਰਾ ਗਾਵੇ। ਉਹਦੇ ਜਸ ਨੂੰ ਉਹੀ ਗਾਉਂਦੇ ਨੇ ਜਿਹੜੇ ਉਹਦੇ ਨਾਮ ਵਿੱਚ ਰਤੇ ਹੋਏ ਨੇ, ਰੰਗੇ ਹੋਏ ਨੇ, ਜਿਨ੍ਹਾਂ ਦੇ ਉੱਤੇ ਉਸ ਵਾਹਿਗੁਰੂ ਦੀ ਕਿਰਪਾ ਹੈ। ਨਹੀਂ ਤੇ ਕਈ ਜਨਮ ਭਏ ਕੀਟ ਪਤੰਗਾ, ਕਈ ਪਤਾ ਨਹੀਂ ਕਿਹੜਾ ਜਨਮ ਸਾਨੂੰ ਪ੍ਰਾਪਤ ਹੋਵੇਗਾ। ਉਹਦੇ ਨਾਮ ਵਿੱਚ ਰੰਗਣ ਵਾਸਤੇ ਤੇ ਜਨਮਾਂ ਜਨਮੰਤਰਾਂ ਦੀ ਬੰਦਗੀ ਚਾਹੀਦੀ ਹੈ, ਇੱਕਮਿਕ ਹੋਣ ਵਾਸਤੇ ਰੱਬ ਦੇ ਨਾਲ। ਸੋ ਪਿਆਰਿਓ, ਇਹੋ ਹੀ ਮਹਾਰਾਜ ਨੂੰ ਬੇਨਤੀ ਕਰਿਆ ਕਰੀਏ ਕਿ ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਆਪਣੇ ਨਾਮ ਬਾਣੀ ਦੇ ਖਜ਼ਾਨਿਆਂ ਵਿੱਚੋਂ ਨਿਤਨੇਮ ਦੀਆਂ, ਭਜਨ ਬੰਦਗੀ ਦੀਆਂ ਦਾਤਾਂ ਬਖਸ਼ਿਸ਼ ਕਰੋ। ਹਰ ਰੋਜ਼ ਇਹੋ ਹੀ ਮੰਗ ਮੰਗਦੇ ਆ, ਜਿਨ੍ਹਾਂ ਦਸੰਦੜਿਆਂ ਦੁਰਮਤ ਵੰਝੈ, ਮਿੱਤਰ ਅਸਾਡੜੇ ਸੇਈ, ਹਉ ਢੰਡੇਂਦੀ ਜਗ ਸਬਾਇਆ, ਜਨ ਨਾਨਕ ਵਿਰਲੇ ਕੇਈ।